ਮੇਰਾ ਨਾਮ ਗੁਰਮੀਤ ਕੌਰ ਹੈ। ਤੁਸੀਂ ਪਿੱਛੇ ਸਾਰੇ ਜਣਿਆਂ ਨੇ ਖਬਰ ਸੁਣੀ ਸੀ, ਜਿਹਨੂੰ ਥਾਰ ਵਾਲੀ ਵਾਲੀ ਕੁਈਨ ਦੇ ਨਾਮ ਤੇ ਜਾਣਿਆ ਜਾਂਦਾ ਸੀ, ਅਮਨਦੀਪ ਕੌਰ, ਜੋ ਕਿ ਬਠਿੰਡੇ ਦੀ ਗ੍ਰੀਨ ਆਪਣਾ ਅ, ਵਿਰਾਟ ਗ੍ਰੀਨ ਦੀ ਵਾਸੀ ਸੀਗੀ। ਤਕਰੀਬਨ ਦੋ ਹਜ਼ਾਰ ਬਾਈ ਦੀ ਮੇਰੇ ਘਰ ਵਾਲੇ ਬਲਵਿੰਦਰ ਸਿੰਘ ਨਾਲ ਰਹਿ ਰਹੀ ਸੀਗੀ। ਜਦੋਂ ਵੀ ਕਿਤੇ ਕਹਿੰਦੇ ਸੀ, ਇਹ ਕਹਿ ਦਿੰਦੇ ਸੀ ਸਾਡਾ ਗੱਡੀ ਦਾ ਲੈਣਾ ਦੇਣਾ ਹੈ। ਤੁਸੀਂ ਪਿੱਛੇ ਜੀ ਦੇਖਿਆ ਹੈਗਾ, ਸੱਤ ਅੱਠ ਮਹੀਨੇ ਪਹਿਲਾਂ ਵਿੱਚ ਪਕੜੇ ਗਏ ਨੇ ਦੋਵੇਂ ਜਣੇ। ਜਦੋਂ ਉਹਨਾਂ ਨੇ ਪਕੜ ਲਿਆ, ਉਸ ਤੋਂ ਬਾਅਦ ਮੈਂ ਇਹ ਗੱਲਾਂ ਕਹਿੰਦੀ ਸੀ ਵੀ ਵੇਚਦੇ ਆ, ਇਹਦੇ ਕੋਲ ਨਜਾਇਜ਼ ਪ੍ਰਾਪਰਟੀ ਬਣੀ ਹੋਈ ਹੈ। ਉਹ ਦੇਖੋ ਜੀ, ਜਦੋਂ ਜਾਂਚ ਪੜਤਾਲ ਕੀਤੀ ਜਿਹੜੇ ਅਧਿਕਾਰੀਆਂ ਨੇ, ਉਹ ਉਹਨਾਂ ਦੇ ਨਜਾਇਜ਼ ਜਿਹੜੀ ਪ੍ਰਾਪਰਟੀ ਬਣੀ ਹੋਈ ਸੀ ਉਹ ਆ ਗਈ ਅੱਗੇ। ਹੁਣ ਜੀ ਇਹ ਮੈਨੂੰ ਜਦੋਂ ਵੀ ਕਹਿੰਦੇ ਸੀ, ਕਹਿੰਦੇ ਸੀਗੇ ਰਿਲੇਸ਼ਨਸ਼ਿਪ ਵਿੱਚ ਰਹਿ ਸਕਦੇ ਆ, ਕੋਰਟ ਨੇ ਆਰਡਰ ਕੀਤੇ ਹੋਏ ਆ। ਮੰਨ ਲਿਆ ਆਪਾਂ ਰਿਲੇਸ਼ਨਸ਼ਿਪ 'ਚ ਰਹਿ ਸਕਦੇ ਆ, ਕੋਈ ਵੀ ਹੈ, ਵਿਆਹ ਕਰਾ ਸਕਦੇ ਆ। ਵਿਆਹ ਜਿੰਨਾ ਤੱਕ ਪਹਿਲਾਂ ਵਾਲੀ ਘਰ ਵਾਲੀ ਤੋਂ ਡਿਵੋਰਸ ਨਹੀਂ ਹੁੰਦਾਗਾ, ਵਿਆਹ ਕਿਵੇਂ ਕਰਾ ਸਕਦੇ ਹੋ? ਮੈਨੂੰ ਅੱਜ ਸਵੇਰੇ ਦਸ ਵਜੇ ਪਤਾ ਲੱਗਿਆ ਵੀ ਅਮਨਦੀਪ ਕੌਰ ਜਿਹੜੀ ਕਾਂਸਟੇਬਲ ਜਿਹੜੀ ਡਿਸਮਿਸ ਹੋ ਗਈ ਸੀਗੀ ਚਿੱਟੇ ਦੇ ਕੇਸ ਦੇ ਵਿੱਚ, ਉਹਨੇ ਮੇਰੇ ਘਰ ਵਾਲੇ ਬਲਵਿੰਦਰ ਸਿੰਘ ਦੇ ਨਾਲ, ਜੋ ਕਿ ਬੀੜ ਤਲਾਬ ਦਾ ਵਾਸੀ ਸੀਗਾ ਛੇ ਨੰਬਰ ਦਾ, ਉਹਦੇ ਨਾਲ ਆ- ਇੱਕ ਤਰੀਕ ਕੱਲ੍ਹ ਦਾ ਵਿਆਹ ਕਰਾ ਲਿਆਗਾ। ਮੈਨੂੰ ਪਤਾ ਨਹੀਂ, ਮੈਂ ਕੋਰਟ ਦੇ ਵਿੱਚ ਬੱਚਿਆਂ ਨਾਲ ਧੱਕੇ ਖਾਂਦੀ ਫਿਰਦੀ ਆ, ਮੇਰੇ ਕੋਰਟ 'ਚ ਖਰਚੇ ਦੇ ਕੇਸ ਚੱਲਦੇ ਨੇ, ਮੇਰੇ ਵੱਲੋਂ ਡਿਵੋਰਸ ਨਹੀਂ ਹੋਇਆ, ਇਹ ਬੰਦਾ ਕਿਵੇਂ ਦੂਜਾ ਵਿਆਹ ਕਰਾ ਸਕਦਾਗਾ? ਦੱਸੋ ਤੁਸੀਂ ਸਾਰੇ ਜਾਣੇ, ਕਿਹੜੇ ਕੋਰਟ ਨੇ ਕਿਹਾਗਾ ਵੀ ਹਾਂ ਦੂਜਾ ਵਿਆਹ ਕਰਾ ਸਕਦੇ ਹੈਗੇ ਆ? ਮੈਨੂੰ ਵੀ ਵਿਚਾਰੇ ਲੋਕ ਕਹਿੰਦੇ ਨੇ ਵਿਆਹ ਕਰਾਉਣ ਵਾਸਤੇ, ਜਦੋਂ ਮੇਰਾ ਇੱਕ ਪਾਸੇ ਨਿਬੜਿਆ ਨਹੀਂ, ਮੈਂ ਕਿਵੇਂ ਵਿਆਹ ਕਰਾ ਲਾਂ?
ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਵਿਆਹ ਹੋਇਆ ਉਹਨਾਂ ਦਾ?
ਮੇਰੇ ਕੋਲ ਸਬੂਤ ਹੈ ਜੀ, ਮੇਰੇ ਕੋਲ ਮੈਂ ਸਰਟੀਫਿਕੇਟ ਲੈ ਕੇ ਆਈ ਹੈਗੀ ਆ, ਸਾਰੇ ਕਾਗਜ਼ ਪੱਤਰ ਨੇ ਮੇਰੇ ਕੋਲ।
ਕਿੱਥੇ ਵਿਆਹ?
ਗੁਰੂ ਘਰ ਹੈ ਜੀ ਇੱਥੇ ਧੋਬੀਆਂ ਨਾਲ ਬਸਤੀ ਦੇ ਵਿੱਚ ਗੁਰੂ ਘਰ ਹੈ, ਉੱਥੇ ਕਰਾਇਆਗਾ। ਮੈਂ ਅੱਜ ਸਵੇਰੇ ਜਦੋਂ ਮੈਂ ਆਈ ਹਾਂ, ਮੈਂ ਸਾਰੇ ਗੁਰੂ ਘਰ ਜਾ ਕੇ ਆਈ ਹਾਂ, ਜਾਂਚ ਪੜਤਾਲ ਜਿਹੜੇ ਤਾਂ ਕਮੇਟੀ ਦੇ ਅੰਡਰ ਵਿੱਚ ਨੇ, ਉਹ ਕਹਿੰਦੇ ਨੇ ਵੀ ਸਾਡੇ ਇੱਥੇ ਐਵੇਂ ਦਾ ਕੰਮ ਨਹੀਂ ਹੁੰਦਾਗਾ, ਬੈ- ਬਕਾਇਦਾ ਪ੍ਰੂਫ ਲੱਗੇ ਹੁੰਦੇ ਨੇ, ਸੀਸੀਟੀਵੀ ਕੈਮਰੇ ਲੱਗੇ ਹੋਏ ਨੇ। ਉਸ ਗੁਰੂ ਘਰ ਦੇ ਵਿੱਚ ਕੋਈ ਕੈਮਰਾ ਨਹੀਂ ਲੱਗਿਆ, ਕੁਛ ਨਹੀਂ ਲੱਗਿਆ ਹੋਇਆ। ਪਤਾ ਨਹੀਂ ਉਹਨਾਂ ਨੇ ਕਿਹੜੇ ਪੈਸੇ ਲਏ ਆ, ਕਿਵੇਂ ਲਏ ਆ, ਕਿਸ ਦੋ ਨੰਬਰ ਦੇ ਵਿੱਚ ਕੀ ਕੀਤਾਗਾ। ਮੇਰੇ ਕੋਲ ਪ੍ਰੂਫ ਨੇ ਵੀ ਇਹਨਾਂ ਨੇ ਵਿਆਹ ਕਰਾ ਲਏ।
ਤੁਹਾਡੇ
ਗਵਾਹ ਵੀ ਰੱਖੇ ਜਾਂਦੇ?
ਗਵਾਹ ਵੀ ਹੈ ਜੀ ਉਹਦੇ ਵਿੱਚ, ਇੱਕ ਗਵਾਹ ਹੈ, ਗਵਾਹ ਦੇ ਪ੍ਰੋਪਰ ਚੰਗੀ ਤਰ੍ਹਾਂ ਸਾਈਨ ਨਹੀਂ ਹੋ ਰਹੇ। ਉਹ ਗਵਾਹ ਜਿਹੜਾ ਹੈਗਾ, ਜਿਹੜਾ ਸਾਡਾ ਸਾਡਾ ਬੀੜ ਤਲਾਬ ਵਿੱਚ ਘਰ ਹੈਗਾਗਾ, ਉਹ ਘਰ ਮੇਰਾ ਸੀਗਾ, ਮੈਂ ਲੋਨਾਂ ਤੇ ਲਿਆ ਸੀ। ਇਸ ਬੰਦੇ ਨੇ ਜਾਣਬੁੱਝ ਕੇ ਉਹ ਬੰਦੇ ਉੱਥੇ ਬਿਠਾ ਰੱਖੇ ਨੇ ਤਾਂ ਕਿ ਗੁਰਮੀਤ ਕੌਰ ਜਵਾਕਾਂ ਦੇ ਸਮੇਤ ਉੱਥੇ ਆ ਕੇ ਬਹਿ ਨਾ ਜਾਵੇ।
ਤੁ- ਤੁਹਾਡਾ ਤਲਾਕ ਦਾ ਕੇਸ ਚੱਲ ਰਿਹਾ?
ਨਾ ਜੀ, ਮੇਰਾ ਤਲਾਕ ਦਾ ਮੈਂ ਲੈਣਾ ਹੀ ਨਹੀਂ ਤਲਾਕ ਜੀ, ਮੇਰਾ ਖਰਚੇ ਦਾ ਚੱਲੀ ਜਾਂਦਾ, ਡੀਵੀ ਐਕਟ ਦਾ ਚੱਲੀ ਜਾਂਦਾ, ਤਲਾਕ ਦਾ ਮੇਰਾ ਕੋਈ ਕੇਸ ਨਹੀਂ ਚੱਲੀ ਜਾਂਦਾਗਾ। ਹਾਂਜੀ।
ਤੁਹਾਡਾ ਕੋਰਟ 'ਚ ਹੈ?
ਕੋਰਟ ਦੇ ਵਿੱਚ ਚੱਲੀ ਜਾਂਦਾ ਜੀ।
ਹੁਣ ਤੁਸੀਂ ਤੁਸੀਂ ਕੀ ਗੁਹਾਰ ਲਾ ਰਹੇ ਹੋ? ਇੱਥੇ ਆਏ ਹੋ, ਕਿਹਦੇ ਕੋਲ ਆਏ ਹੋ?
ਪਹਿਲਾਂ ਵੀ ਜੀ ਇਹਨਾਂ ਤੇ ਚਾਰ ਇਹਦੇ ਤੇ ਦਹੇਜ ਕਰਕੇ ਮਾਰ ਕੁਟਾਈ ਕਰਦਾ ਸੀ, ਇਹਦੇ ਚਾਰ ਸੌ ਅਠਾਨਵੇਂ ਦਾ ਪਰਚਾ ਚੱਲਦਾ ਸੀ। ਫਿਰ ਇਹਨੇ ਕੋਰਟ ਦੇ ਵਿੱਚ ਮੇਰੇ ਥੱਪੜ ਮਾਰਿਆ, ਇਹਦਾ ਫਿਰ ਪਰਚਾ, ਫਿਰ ਇਹ ਚਿੱਟੇ 'ਚ ਫੜਿਆ ਗਿਆ, ਕ੍ਰਿਮੀਨਲ ਬੰਦਾ ਹੈ। ਹੁਣ ਇਹਨੇ ਧੋਖਾਧੜੀ ਕਰਕੇ ਮੇਰੇ ਨਾਲ ਚਾਰ ਸੌ ਵੀਹ ਕਰਕੇ ਇਹ ਵਿਆਹ ਕਰਾਈ ਜਾਂਦਾਗਾ। ਇਹਦਾ ਇਹ ਵਿਆਹ ਬਣਦਾ ਨਹੀਂਗਾ, ਇਹ ਗਲਤ ਹੈ ਕਾਨੂੰਨ। ਜੇ ਕਾਨੂੰਨ ਕਹਿੰਦੇ ਨਾ ਵੀ ਵਿਆਹ ਕਰਾ ਸਕਦਾਗਾ, ਮੈਨੂੰ ਨਹੀਂ ਪਤਾਗਾ। ਮੈਂ ਤਾਂ ਇੱਥੇ ਜੀ ਧਰਨਾ ਲਾ ਕੇ ਬਹੂੰਗੀ ਬੱਚਿਆਂ ਸਮੇਤ, ਪਰਚਾ ਕੱਟ ਕੇ ਇਹਨਾਂ ਨੂੰ ਅਰੈਸਟ ਕੀਤਾ ਜਾਵੇ। ਹੁਣ ਵਕੀਲ ਦੇ ਚੈਂਬਰ ਦੇ ਵਿੱਚ ਬੈਠੇ ਹੋਏ ਨੇ ਮੌਕੇ ਤੇ। ਪੁਲਿਸ ਵਾਲੇ ਕੋਲ ਗਈ ਆ, ਉਹ ਕਹਿੰਦੇ ਜੀ ਇੱਥੇ ਤੁਹਾਡੀ ਕੋਈ ਸੁਣਵਾਈ ਨਹੀਂ, ਤੁਹਾਡੇ ਕੋਰਟ ਦੇ ਵਿੱਚ ਚੱਲਦਾਗਾ, ਤੁਸੀਂ ਉੱਥੇ ਜਾ ਕੇ ਕਰੋ। ਕੋਰਟ ਕੀ ਕਹਿੰਦਾ, ਦੂਜਾ ਵਿਆਹ ਕਰਾ ਲਓ।
ਹੁਣ ਤੋਂ ਕਿਸੇ ਪ੍ਰਸ਼ਾਸਨਿਕ ਅਧਿਕਾਰੀ ਨੂੰ ਮਿਲੇ ਹੋ?
ਮੈਂ ਮਿਲ ਕੇ ਆਈ ਹਾਂ ਜੀ ਐਸਐਚਓ ਨੂੰ ਉੱਥੇ, ਜਿਹੜਾ ਸਿਵਲ ਲਾਈਨ ਦੇ ਵਿੱਚ।
ਅੱਛਾ।
ਕਹਿੰਦਾ ਜੀ ਜਾਂਚ ਪੜਤਾਲ ਹੋਊਗੀ। ਮੈਂ ਕਿਹਾ ਜਾਂਚ ਪੜਤਾਲ ਨਹੀਂ, ਪਿਛਲੀ ਵਾਰੀ ਵੀ ਜਦੋਂ ਕੋਰਟ 'ਚ ਨੇ ਥੱਪੜ ਮਾਰਿਆ ਸੀ, ਮੈਂ ਉਦੋਂ ਵੀ ਕਿਹਾ ਸੀ ਇਹਨੂੰ ਅਰੈਸਟ ਕਰ ਲਓ, ਇਹ ਨਾਮਜ਼ਦ ਹੈਗਾ, ਮੁੜ ਕੇ ਤੁਸੀਂ ਗੱਡੀਆਂ ਲੈ ਕੇ ਮਗਰ ਮਗਰ ਫਿਰੋਗੇ। ਹੁਣ ਵੀ ਇਹੀ ਗੱਲ ਹੈ, ਹੁਣ ਇਹਨੂੰ ਫੜਨਾ ਨਹੀਂਗਾ, ਇਹਨਾਂ ਨੇ ਕੁਛ ਨਹੀਂ ਕਰਨਾ। ਤਫਤੀਸ਼ ਤਫਤੀਸ਼ ਮੇਰੇ ਕੋਲ ਬਕਾਇਦਾ ਪ੍ਰੂਫ ਨੇ, ਹੋਰ ਤਫਤੀਸ਼ ਕੀ ਚਾਹੀਦੇ ਨੇ ਜਦੋਂ ਮੈਂ ਸਬੂਤ ਦਰੀ ਹਾਂ।
ਐਸਐਸਪੀ ਦਫ਼ਤਰ ਆਏ ਹੋ, ਮਿਲੇ ਹੋ ਕਿਸੇ ਨੂੰ?
ਮੈਂ ਹੁਣ ਜਾਣੀ ਹਾਂ ਜੀ, ਅੰਦਰ ਕੋਈ ਮਿਲੂਗਾ ਤਾਂ ਠੀਕ ਹੈ, ਨਹੀਂ ਤਾਂ ਫਿਰ ਮੈਂ ਆਪਦਾ ਪ੍ਰਦਰਸ਼ਨ ਬੱਚਿਆਂ ਦੇ ਨਾਲ ਇੱਥੇ ਕਰੂੰਗੀ। ਇਹਨਾਂ ਦਾ ਪਰਚਾ ਦਰਜ ਕੀਤਾ ਜਾਵੇ ਇਸ ਬੰਦੇ ਤੇ ਤੇ ਇਸ ਜਨਾਨੀ ਤੇ। ਇਹ ਬੰਦਾ ਜੇਲ੍ਹ ਚੋਂ ਆਂਦਾ ਨਾ, ਰੋਟੀ ਖਾਣ ਜੋਗੀ ਨਹੀਂ ਹੁੰਦੀ ਕਿਸੇ ਕੋਲ, ਠੀਕ ਹੈ, ਭੁੱਖਾ ਮਰਦਾਗਾ, ਕਿਉਂਕਿ ਇਹਨਾਂ ਦਾ ਅੱਗਾ ਪਿੱਛਾ ਕੁਛ ਹੈ ਹੀ ਨਹੀਂਗਾ।
ਨਹੀਂ ਨਹੀਂ
ਤੇ ਹੁਣ ਇਹ ਕੀ ਖਾਂਦੇ ਨੇ?
ਨਹੀਂ ਫਿਰ ਇੱਕ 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 ਮਿੰਟ, ਇਹ ਤੁਸੀਂ ਕਹਿੰਦੇ ਕ੍ਰਿਮੀਨਲ ਬੰਦੇ ਆ, ਫਿਰ ਇਹਨਾਂ ਦਾ ਕੌਣ ਸਾਥ ਦੇ ਰਿਹਾ? ਕੀ ਲੱਗਦਾ ਕ- ਕੌਣ ਕ੍ਰਿਮੀਨਲ ਤਾਂ ਕਹਿੰਦੀ ਪੁਲਿਸ ਕੇ ਭਗਵੰਤ ਮਾਨ ਸਰਕਾਰ ਕਹਿੰਦੀ ਕ੍ਰਿਮੀਨਲ ਦੇ ਖਿਲਾਫ ਲਗਾਤਾਰ ਕਾਰਵਾਈ ਹੋ ਰਹੀ ਹੈ।
ਭਗਵੰਤ ਮਾਨ ਕਹਿੰਦੀ ਹੈ ਜੀ ਜਿਹੜੇ ਘਰ ਢਾਈ ਜਾਂਦੀ ਹੈ, ਆ ਥਾਰ ਵਾਲੀ ਦਾ ਕਿਉਂ ਨਹੀਂ ਘਰ ਢਾਇਆ? ਸਾਰੇ ਕਹਿੰਦੇ ਸੀਗੇ ਕਦੋਂ ਢਾਊਗਾ ਜੀ, ਕਦੋਂ ਢਾਊਗਾ। ਮੈਂ ਉਦੋਂ ਵੀ ਕਿਹਾ ਸੀ ਨਹੀਂ ਢਹਿੰਦਾ, ਕਿਉਂਕਿ ਇਹਨਾਂ ਨੇ ਇੱਕ ਐਬ ਇੱਕ ਹਊਆ ਬਣਾ ਲਿਆ ਵੀ ਅਸੀਂ ਪੰਜ ਪਰਚੇ ਕੱਟਣੇ ਨੇ ਸ਼ਾਮ ਨੂੰ, ਕੱਟ ਕੇ ਰਿਕਾਰਡ ਦੇ ਵਿੱਚ ਦੇਣੇ ਆ ਵੀ ਆ ਚਿੱਟੇ ਵਾਲੇ ਦਾ ਘਰ ਹੈਗਾ। ਜਿਹੜੇ ਨਜਾਇਜ਼ ਕਬਜ਼ੇ ਕੀਤੇ ਹੋਏ ਨੇ ਉਹ ਘਰ ਢਾਤਾ ਜੀ, ਨਾਮ ਦੇਤਾ ਜੀ ਨਸ਼ਾ ਨਸ਼ਾ ਛਡਾਊ ਜੀ, ਜੀ ਇਹ ਨਸ਼ਾ ਅਭਿਆਨ ਚੱਲੀ ਜਾਂਦਾਗਾ। ਇਹ ਸਭ ਢੋਂਗ ਰਚਿਆ ਹੋਇਆਗਾ, ਹੋਰ ਕੁਛ ਨਹੀਂ।
ਨਹੀਂ ਫਿਰ ਇਹਨਾਂ ਇਹਨਾਂ- ਇਹਨਾਂ ਦੇ ਕਿਉਂ ਨਹੀਂ ਕਾਰਵਾਈ ਹੋ ਰਹੀ? ਕੀ ਲੱਗਦਾ ਇਹਨਾਂ ਦੇ ਪਿੱਛੇ ਕੌਣ ਹੈ, ਕ- ਕੌਣ ਨਹੀਂ ਅੰਦਰ?
ਬਸ ਜੀ ਅਧਿਕਾਰੀ ਨੇ ਇਹਨਾਂ ਦੇ ਪਿੱਛੇ।
ਕਿਹੜੇ ਕਿਹੜੇ ਕੌਣ ਅਧਿਕਾਰੀ ਨੇ, ਦੱਸ ਸਕਦੇ?
ਮੈਂ ਪਹਿਲਾਂ ਵੀ ਕਿਹਾ ਸੀਗਾ ਜੇ ਮੇਰੀ ਕੋਈ ਸੁਣਵਾਈ ਨਹੀਂ ਕਰੂਗਾ, ਤੇ ਹੁਣ ਵੀ ਇਹ ਕਹਿੰਦੀ ਆ ਜੇ ਸੁਣਵਾਈ ਨਹੀਂ ਕਰਨਗੇ ਤਾਂ ਮੈਨੂੰ ਇਸ ਵਾਰ ਮਜਬੂਰ ਹੋਣਾ ਪਊਗਾ। ਪਿਛਲੀ ਵਾਰੀ ਤਾਂ ਗੱਲ ਸੀਗੀ ਵੀ ਲੋਕਾਂ ਨੂੰ ਬਰਬਾਦ ਕਰਦੀ ਸੀਗੀ, ਲੋਕਾਂ ਦੇ ਧੀਆਂ ਪੁੱਤਾਂ ਨੂੰ ਬਰਬਾਦ ਕਰਦੀ ਸੀ, ਪਰ ਹੁਣ ਘਰ ਮੇਰੇ ਮੇਰਾ ਘਰ ਉੱਜੜਿਆ, ਅੱਜ ਮੇਰਾ ਘਰ ਜਮਾ ਉੱਜੜ ਗਿਆਗਾ।
ਕਿਹੜੇ ਕਿਹੜੇ ਡਿਪਾਰਟਮੈਂਟ,
ਠੀਕ ਹੈ, ਇਹ ਬੰਦੇ ਨੇ ਮੇਰੇ ਬਿਨਾਂ ਪਰਮਿਸ਼ਨ ਤੋਂ ਬੱਚਿਆਂ ਨੂੰ ਮੈਨੂੰ ਤਲਾਕ ਦਿੱਤੇ ਬਗੈਰ ਇੰਨੇ ਵਿਆਹ ਕਰਾ ਲਿਆਗਾ। ਮੈਂ ਹੁਣ ਜਮਾ ਵੀ ਬਰਦਾਸ਼ਤ ਨਹੀਂ ਕਰੂੰਗੀ, ਚਾਹੇ ਉਹਦੇ ਕਰਕੇ ਮੈਨੂੰ ਜਿੰਨਾ ਮਰਜ਼ੀ ਤੇ ਸੰਘਰਸ਼ ਕਰਨਾ ਪਵੇ।
ਪਿਛਲੀ ਪਿਛਲੀ ਵਾਰ ਤੁਸੀਂ ਕਿਹਾ ਸੀ ਵੀ ਕੋਈ ਵੱਡੇ ਵੱਡੇ ਅਧਿਕਾਰੀ ਇਹਦੇ ਪਿੱਛੇ, ਉਹਨਾਂ ਦੇ ਨਾਂ ਉਜਾਗਰ।
ਕਿਹੜੇ ਕਿਹੜੇ ਡਿਪਾਰਟ ਕਿਹੜੇ ਡਿਪਾਰਟਮੈਂਟ ਦੇ ਆ?
ਹੈਗੇ ਆ ਜੀ, ਹੈਗੇ ਆ, ਹੈਗੇ ਆ ਜੀ, ਆ ਬੈਠੇ ਨੇ ਜਲੰਧਰ ਬੈਠੇ, ਲੁਧਿਆਣੇ ਬੈਠੇ ਹੈਗੇ ਆ।
ਕਿਹੜੇ ਡਿਪਾਰਟਮੈਂਟ?
ਜਦੋਂ ਨਾਂ ਲੱਗਿਆ ਨਾ ਨਾਮ ਵੀ ਲਵਾਂਗੀ ਮੈਂ, ਕੋਈ ਗੱਲ ਨਹੀਂ, ਇਸ ਵਾਰ ਕੋਈ ਗੱਲ ਨਹੀਂ।
ਸਰ, ਕੀ ਨਾਮ ਹੈ ਆਪਣਾ ਜੀ?
ਮੇਰਾ ਨਾਮ ਰਮਨਦੀਪ ਸਿੰਘ ਹੈ ਜੀ, ਮੈਂ ਰੀਡਰ ਐਸਐਸਪੀ ਸਾਹਿਬ ਦਾ।
ਅਹ ਕੀ ਕਹਿਣਾ ਚਾਹੋਗੇ, ਇੱਕ ਮਹਿਲਾ ਆਈ ਸੀ?
ਤੇ ਬਸ ਇਹਨਾਂ ਨੇ, ਗੁਰਮੀਤ ਕੌਰ ਆਏ ਆ, ਇਹਨਾਂ ਨੇ ਇੱਕ ਦਰਖਾਸਤ ਦਿੱਤੀ ਹੈ, ਉਹ ਵੈਰੀਫਾਈ ਕਰਕੇ ਬਣਦੀ ਕਾਨੂੰਨੀ ਕਾਰਵਾਈ ਹੋ ਜਾਊਗੀ ਜੀ ਫੈਕਟਸ ਦੇ ਆਧਾਰ 'ਤੇ।
ਬਾਬਾ ਜੀ, ਕੀ ਨਾਮ ਹੈ ਤੁਹਾਡਾ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਹਰਬੰਸ ਸਿੰਘ ਹੈ ਜੀ।
ਅਹ ਕਿਹੜਾ ਗੁਰਦੁਆਰਾ ਸਾਹਿਬ ਹੈ ਜੀ?
ਗੁਰਦੁਆਰਾ ਦਰਸ਼ਨ ਪ੍ਰਕਾਸ਼ ਜੀ।
ਤੇ ਇੱਕ ਕੱਲ ਕੋਈ ਇੱਥੇ ਆਨੰਦ ਕਾਰਜ ਹੋਇਆ ਲੜਕੇ ਲੜਕੀ ਦੇ ਜੀ।
ਕੱਲ੍ਹ ਸਾਡੇ ਕੋਲ ਬਲਵਿੰਦਰ ਸਿੰਘ ਸਨ of Resham Singh, Amandeep Kaur son of Jaswant Singh, ਇਹ ਸਾਡੇ ਕੋਲ ਆਏ ਸੀ ਜੀ। ਕਹਿੰਦੇ ਅਸੀਂ ਕੁਆਰੇ ਹਾਂ, ਆਨੰਦ ਕਾਰਜ ਕੀਤੇ ਇਹਨਾਂ ਦੇ।
ਉਹਨਾਂ ਦਾ ਕਿ ਪਹਿਲਾਂ ਵੀ ਵਿਆਹ ਹੋਇਆ ਹੋਇਆ ਹੈਗਾ ਜੀ ਕੋਈ ਮੁੰਡੇ ਦਾ ਜੀ?
ਜੀ ਸਾਨੂੰ ਤਾਂ ਕਹਿੰਦੇ ਕੁਆਰੇ ਹਾਂ ਜੀ ਅਸੀਂ, ਸਾਨੂੰ ਸਰਟੀਫਿਕੇਟ ਆਪਦੇ ਦੇ ਗਏ, ਹੋਰ ਐਫੀਡੇਵਿਟ ਦੇ ਕੇ ਗਏ ਜੀ।
ਐਫੀਡੇਵਿਟ ਵਗੈਰਾ ਦੇ ਕੇ ਗਏ ਆ? ਅੱਛਾ, ਆਧਾਰ ਕਾਰਡ ਕਾਗਜ਼ ਪੱਤਰ ਤੁਸੀਂ ਲਏ ਕੋਈ?
ਆਧਾਰ ਕਾਰਡ ਵਗੈਰਾ ਸਾਰਾ ਕੁਛ ਹੈ ਜੀ,
ਹੂੰ।
ਐਫੀਡੈਵਿਟ 'ਚ ਕੁਆਰੇ ਲਿਖਿਆ ਗਿਆ ਹੈਗਾ ਜੀ?
ਕੁਆਰੇ ਲਿਖਿਆ ਹੋਇਆ।
ਬਹੁਤ।